ਸੂਰਤ ਪੰਜਾਬ ਵਿੱਚ ਆਪ ਦਾ ਸਵਾਗਤ ਹੈ। ਚੋਰਾਂ ਦੇ ਹੌਂਸਲੇ ਹੋਏ ਬੁਲੰਦ। ਨੈਸ਼ਨਲ ਹਾਈਵੇ ਕਿਨਾਰੇ ਤਿੰਨ ਦੁਕਾਨਾਂ ਦੇ ਟੁੱਟੇ ਤਾਲੇ, ਅਣਪਛਾਤੇ ਚੋਰਾਂ ਨੇ ਉਖਾੜੇ ਸ਼ਟਰ। ਪੁਲਿਸ ਚੋਰਾਂ ਦੀ ਭਾਲ ਵਿੱਚ, ਖੰਗਾਲ ਰਹੀ ਹੈ ਸੀਸੀਟੀਵੀ ਕੈਮਰੇ ਦੀ ਫੁਟੇਜ।
ਭਾਜੀ ਫੋਨ ਦੇ ਵਿਖਾਈ ਮਜ਼ਬੂਤ।
ਮੇਰਾ ਨਾਮ ਵਿਕਾਸ ਧੀਰ ਹੈ। ਸਾਡੀ ਦੁਕਾਨ ਰਈਆ ਮੰਡੀ ਦੇ ਵਿੱਚ ਜੀਟੀ ਰੋਡ ਦੇ ਉੱਪਰ ਹੈ। ਕੱਲ ਰਾਤ ਸਾਡੀ ਦੁਕਾਨ ਤੇ ਸ਼ਟਰ ਤੋੜ ਕੇ ਚੋਰਾਂ ਚੋਰਾਂ ਦੁਆਰਾ ਚੋਰੀ ਕੀਤੀ ਗਈ ਹੈ। ਸਾਡੇ ਲਾਗਲੀ ਦੁਕਾਨ ਤਰਸੇਮ ਕਰਿਆਨਾ ਸਟੋਰ ਦੀ ਹੈ, ਉੱਥੇ ਵੀ ਸੇਮ ਕੰਮ ਹੋਇਆ ਹੈ। ਪੁਲਿਸ ਕੋਲ ਅਸੀਂ ਦਰਖਾਸਤ ਦੇ ਆਏ ਹਾਂ, ਉਹਨਾਂ ਨੇ ਸਾਡੀ ਦਰਖਾਸਤ ਨੋਟ ਕਰ ਲਿੱਤੀ ਹੈ ਔਰ ਸਾਡੀ ਮੰਗ ਇਹੀ ਹੈ ਕਿ ਪੁਲਿਸ ਜਲਦੀ ਤੋਂ ਜਲਦੀ ਕੋਈ ਇਸ ਚੀਜ਼ ਦਾ ਕੋਈ ਹੱਲ ਕਰੇ। ਨੁਕਸਾਨ ਸਾਡਾ ਕੈਮਰੇ ਵਗੈਰਾ, ਡੀਵੀਆਰ ਵਗੈਰਾ ਤੋੜ ਕੇ ਡੀਵੀ ਡੀਵੀਆਰ ਸਾਡੀ ਨਾਲ ਲੈ ਗਏ ਹੈ ਔਰ ਕੈਮਰੇ ਸਾਡੇ ਤੋੜ ਤੋੜ ਭੰਨ ਗਏ ਆ ਤੇ ਜੋ ਕੈਸ਼ ਥੋੜਾ ਬਹੁਤ ਪੰਦਰਾਂ ਵੀਹ ਹਜ਼ਾਰ ਦਾ ਪਿਆ ਸੀ, ਉਹ ਵੀ ਨਾਲ ਲੈ ਗਏ ਆ। ਖੌਫ ਦਾ ਬੁਰਾ ਹਾਲ ਹੈ ਜੀ। ਸਾਡਾ ਤੇ ਵਪਾਰ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੋ ਗਿਆ ਹੈ। ਡੇਲੀ ਦਾ ਕੰਮ ਹੈ, ਦਿਨੇ ਨਹੀਂ ਕੋਈ ਬੰਦਾ ਸੇਫ, ਰਾਤ ਨਾਲ ਰੱਬ ਹੀ ਰਾਖਾ ਹੈ। ਪੁਲਿਸ ਪ੍ਰਸ਼ਾਸਨ ਤੋਂ ਇਹੀ ਬੇਨਤੀ ਹੈ, ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ, ਨਹੀਂ ਤੇ ਕਾਰੋਬਾਰ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ।
ਬਾਹਰਲਾ ਸ਼ਟਰ ਤੋੜਿਆ ਜੀ ਰਾਤ ਨੂੰ ਕਿਸੇ ਨੇ ਤੇ ਜਿਹੜੇ ਪੱਲੀਆਂ ਗੱਲੇ 'ਚ ਪਰਚੀਆਂ, ਭਾਨ, ਜੋ ਵੀ ਕੁਛ ਹੈਗਾ ਲੈ ਕੇ ਕੱਢ ਕੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਦਾ?
ਵੀਹ ਹਜ਼ਾਰ ਰੁਪਏ ਦਾ ਹੋਇਆ ਜੀ। ਜੀ ਹਾਂ, ਤੇ ਇਹ ਫਿਕਰ ਨਹੀਂ ਸੀਗਾ ਵੀ ਮੇਨ ਰੋਡ ਤੇ ਵੀ ਇਹ ਕੰਮ ਹੋ ਜਾਊਗਾ। ਮੇਨ ਰੋਡ ਤੇ ਇਹ ਕੰਮ ਹੋ ਗਿਆ, ਦੱਸ। ਇੱਕ ਦੇ ਚਾਰੇ ਪਾਸੇ ਰੇੜੀਆਂ ਰੂੜੀਆਂ ਜੋ ਸਭ ਓਲਾ ਕੀਤਾ ਵਾ, ਨਾ ਕੋਈ ਪਤਾ ਨਹੀਂ ਲੱਗਦਾ। ਪ੍ਰਸ਼ਾਸਨ ਕੋ ਕੀ ਮੰਗ ਕਰਨੀ ਹੈ?
ਆਸ ਨਹੀਂ ਹੈਗੀ ਪੁਲਿਸ ਦੇ?
ਵੇਖੋ ਜੀ, ਇਹ ਤਾਂ ਹੁਣ ਕੀ ਕਹਿ ਸਕਦੇ ਆ।
ਕੰਪਲੇਂਟ ਕੀਤੀ ਗਈ ਪੁਲਿਸ ਨੂੰ?
ਹਾਂਜੀ, ਅਸੀਂ ਰਿਪੋਰਟ ਲਿਖਾਈ ਜੀ।
ਮੌਕਾ ਵੇਖ ਕੇ ਗਈ ਜੀ ਪੁਲਿਸ?
ਹਾਂਜੀ ਹਾਂਜੀ, ਮੌਕਾ ਵੇਖ ਕੇ ਗਏ।
ਇਹ ਮਿਤੀ ਸੱਤ ਛੇ ਦੀ ਦਰਮਿਆਨੀ ਰਾਤ ਨੂੰ ਤੇ ਰਈਏ ਕਸਬੇ ਵਿੱਚ ਜੀਟੀ ਰੋਡ ਤੇ ਤਿੰਨ ਦੁਕਾਨਾਂ ਦੀ ਜਿਹੜੀ ਆ ਵਾਕਫ ਚੋਰੀ ਹੋਈ ਆ, ਤੇ ਜਿਨ੍ਹਾਂ ਸੰਬੰਧੀ ਅਸੀਂ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਵੀ ਚੋਰੀ ਸੰਬੰਧੀ ਸਾਨੂੰ, ਤੇ ਇਸ ਸੰਬੰਧੀ ਅਸੀਂ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਬਣਦੀ ਕਾਰਵਾਈ ਜਿਹੜੀ ਆ ਇਹ ਅਮਲ 'ਚ। ਨਹੀਂ, ਇਹੋ ਜਿਹੀ ਗੱਲ ਤੇ ਕੋਈ ਨਹੀਂ ਹੈਗੀ। ਤੇ ਇਹਨਾਂ ਨੂੰ ਪਹਿਲਾਂ ਵੀ ਆਪਣੇ ਜਿਹੜਾ ਅਸੀਂ ਦੁਕਾਨਦਾਰਾਂ ਨੂੰ ਅਵੇਅਰ ਕੀਤਾ ਗਿਆ ਵੀ ਆਪਣੇ ਜਿਹੜੇ ਆ ਚੌਕੀਦਾਰ ਦੁਕਾਨ ਤੇ ਰੱਖਣਾ, ਚੌਕੀਦਾਰ ਇਹਨਾਂ ਨਹੀਂ ਰੱਖੇ ਹੈਗੇ ਆ ਤੇ ਇਹ ਇਹਨਾਂ ਦੀ ਨਗਲੀਜੈਂਸੀ ਦੁਕਾਨਦਾਰਾਂ ਦੀ ਕਵਾਂਗੇ ਤੇ ਪੁਲਿਸ ਦੀ ਨਗਲੀਜੈਂਸੀ। ਚਲੋ ਹੁਣ ਪੁਲਿਸ ਨੂੰ ਕੱਲੀ ਕੱਲੀ ਦੁਕਾਨ ਦੀ ਰਾਖੀ ਕਰੋ ਤਾਂ ਸਹੀ ਆ।